ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ ਮੈਂ ਅਰਥ ਤੁਹਾਡੇ ਸਾਹਮਣੇ ਰੱਖਦੇ ਆ ਜੋ ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ ਹਜ਼ਾਰਾਂ ਨਾਮ ਨੇ ਗੁਰੂ ਗ੍ਰੰਥ ਸਾਹਿਬ ਦੇ ਚ ਸਭ ਈਸ਼ਵਰਵਾਚੀ ਨੇ ਰਾਮ ਸ਼ਬਦ ਬੜਾ ਪ੍ਰਾਚੀਨ ਹੈ ਤੇ ਬੜਾ ਪਰਚਲ ਇਹਦੇ ਅਰਥ ਕਰਦੇ ਨੇ ਗੁਰੂ ਅਰਜਨ ਦੇਵ ਜੀ ਤੋਂ ਮੈਂ ਗੁਰੂ ਅਰਜਨ ਦੇਵ ਜੀ ਦੇ ਅਰਥ ਤੁਹਾਡੇ ਸਾਹਮਣੇ ਰੱਖਾਂ ਪੰਕਤੀਆਂ ਸ਼੍ਰੀ ਰਾਮ ਚੰਦ ਇਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ ਕਹਿੰਨੋ ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ ਬਨ ਵਾਲੀ ਚਕਰ ਪਾਣ ਦਰਸ ਅਨੂਪਿਆ ਜਿਹਦਾ ਕੋਈ ਰੰਗ ਨਹੀਂ ਜਿਹਦਾ ਕੋਈ ਰੂਪ ਨਹੀਂ ਜੋ ਵਨ ਬਨ ਦੇ ਇਥੇ ਕਣ ਕਣ ਦੇ ਚ ਰਮਿਆ ਹੋਇਆ ਹੈ ਉਹਨੂੰ ਕਹਿੰਦੇ ਨੇ ਸ਼੍ਰੀ ਰਾਮ